ਵਾਹਿਗੁਰੂ ਜੀ ਕੀ ਫਤਿਹ। ਅੱਜ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ, ਮੈਂ ਸਮਝਦਾ ਸਾਡੇ ਕਿਸਾਨ ਗਰੁੱਪ ਯੰਗ ਇਨੋਵੇਟਿਵ ਫਾਰਮਰ group ਲਈ ਬੜਾ ਵਡਭਾਗਾ ਦਿਨ ਹੈ। ਜਿੱਦਣ ਤੋਂ ਸਤਾਈ ਅਗਸਤ ਤੋਂ ਜਿਹੜੇ ਹੜ੍ਹ ਰਾਹਤ ਕਾਰਜਾਂ ਵਿੱਚ ਅਸੀਂ ਲੱਗੇ ਹੋਏ ਸੀ, ਦੂਜੇ ਤੀਜੇ ਦਿਨ ਹੀ ਸਾਡੇ ਸਤਿਕਾਰਯੋਗ ਬਾਬਾ ਜੀ ਜਥੇਦਾਰ ਰਣਧੀਰ ਸਿੰਘ ਜੀ ਖਡਿਆਲਾ ਸੈਣੀਆਂ ਵਾਲੇ ਸਾਡੇ ਕੋਲ ਪਹੁੰਚ ਗਏ ਸੀਗੇ ਨਬੀ ਨਗਰ ਦੇ ਵਿੱਚ। ਉਹ ਇਲਾਕਾ ਸਾਰਾ ਝੀਲ ਬਣਿਆ ਹੋਇਆ ਸੀਗਾ, ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ। ਤੇ ਰਸਦ ਤੇ ਰਾਸ਼ਨ ਲੈ ਕੇ ਪਹੁੰਚੇ, ਅਸ਼ੀਰਵਾਦ ਦਿੱਤਾ, ਸਾਡਾ ਹੌਸਲਾ ਵਧਾਇਆ। ਔਰ ਉਹਨਾਂ ਰਾਹਤ ਕਾਰਜਾਂ ਦੇ ਦੌਰਾਨ ਹੀ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਪਿੰਡ ਕਿੰਨੇ ਲੋੜਵੰਦ ਆ ਤੇ ਜਦੋਂ ਪਾਣੀ ਉਤਰ ਗਿਆ ਇੱਥੇ ਕਿੰਨੀ ਵੱਡੀ ਸੇਵਾ ਦੀ ਲੋੜ ਹੈ। ਸੋ ਸਾਰਿਆਂ ਮਹਾਂਪੁਰਸ਼ਾਂ ਤੇ ਦਾਨੀ ਸੱਜਣਾਂ ਦੇ ਹੌਸਲੇ ਨਾਲ ਅਸੀਂ ਬਾਰਾਂ ਸੌ ਏਕੜ ਪੰਜ ਪਿੰਡ ਨੇ ਜਿਹੜੇ ਦਬੁਰਜੀ, ਨਬੀਨਗਰ, ਰਾਮਪੁਰ, ਬਰਿਆਰ ਤੇ ਰਣਸੀਂਹ ਕੇ ਤੱਲਾ ਦੇ ਵਿੱਚ ਕਣਕ ਬਿਜਾਈ ਦਾ ਜਿਹੜਾ ਬੀੜਾ ਸੀਗਾ ਚੁੱਕ ਲਿਆ ਸੀ। ਉਹਦੇ ਨਾਲ ਸੰਬੰਧਿਤ ਹੁਣ ਉਹ ਜਿੰਨੀ ਬਰਬਾਦ ਹੋਈ ਪਰਾਲੀ ਆ ਉਹਨੂੰ ਜ਼ਮੀਨ ਵਿੱਚ ਮਿਲਾਉਣ ਦਾ ਜਿਹੜਾ ਹੈਗਾ ਆ ਉਹ ਉਪਰਾਲੇ ਚੱਲ ਰਹੇ ਆ, ਤਾਂ ਕਿ ਉਹਨੂੰ ਪੱਚੀ ਅਕਤੂਬਰ ਤੋਂ ਪਹਿਲਾਂ ਤਿਆਰੀਆਂ ਕਰਕੇ ਕਣਕ ਬੀਜਣ ਲਈ ਬੱਤਰ 'ਚ ਲਿਆਇਆ ਜਾ ਸਕੇ। ਦੂਸਰਾ ਜਿਹੜਾ ਸਾਡੇ ਗਰੁੱਪ ਦਾ ਮਿਸ਼ਨ ਆ, ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ, ਉਹਦੇ ਉੱਤੇ ਚੱਲਣਾ ਵੀ ਜਿਹੜਾ ਆ ਉਹ ਸਾਡੇ ਲਈ ਲਾਜ਼ਮੀ ਹੈ। ਇਸ ਕਰਕੇ ਅਸੀਂ ਬਿਲਕੁਲ ਵਾਤਾਵਰਨ ਪੱਖੀ ਤਰੀਕੇ ਨਾਲ ਉਹ ਕੰਮ ਕਰ ਰਹੇ ਨੇ, ਭਾਵੇਂ ਚਾਹੇ ਉਹਦੇ ਵਿੱਚ ਡੀਜ਼ਲ ਵੱਧ ਲੱਗ ਜੇ। ਇਸੇ ਤਰ੍ਹਾਂ ਸਾਡੇ ਨਾਲ ਇੱਕ ਜਿਹੜੀ ਹੋਰ ਸਹਿਯੋਗ ਕਰ ਰਹੀ ਸੰਸਥਾ ਸੀਗੀ ਕਾਰ ਸੇਵਾ ਅਗਵਾਨਾਂ ਵਾਲੇ ਭਾਈ ਸੁਖਵਿੰਦਰ ਸਿੰਘ, ਪੱਚੀ ਸੌ ਏਕੜ ਦਾ ਟੀਚਾ ਉਹਨਾਂ ਦੇ। ਸਾਨੂੰ ਲੱਗਦਾ ਹੈ ਵੀ ਇਹ ਚਾਰ ਹਜ਼ਾਰ ਤੋਂ ਵੀ ਟੱਪ ਜਾਣਾ ਹੈ। ਅਸੀਂ ਉਹ ਸਾਰਾ ਕਰਨ ਵਾਸਤੇ ਪ੍ਰਤੀਬੱਧ ਹਾਂ ਔਰ ਬਿਲਕੁਲ ਜਿਹੜੀ ਸਾਡੀ ਮੁਹਾਰਤ ਆ, ਮਸ਼ੀਨਰੀ ਆ, ਖੇਤੀ ਮੁਹਾਰਤ ਆ, ਉਹਨੂੰ ਇਸਤੇਮਾਲ ਕਰਕੇ ਅਸੀਂ ਇਹਨਾਂ ਵੀਰਾਂ ਦੀ ਨਾ ਸਿਰਫ ਕਣਕ ਬਿਜਾਈ ਕਰਨੀ ਆ, ਸਗੋਂ ਅਸੀਂ ਇਹ ਵੀ ਧਾਰਿਆ ਵੀ ਇਹਨਾਂ ਦੀ ਕਣਕ ਜਦ ਤੱਕ ਨਿਸਰ ਨਹੀਂ ਜਾਂਦੀ ਉਹਨਾਂ ਤੱਕ ਇਹਨਾਂ ਨੂੰ ਉਹਦੇ ਨਾਲ ਸੰਬੰਧਿਤ ਤਕਰੀਬਨ ਹਰ ਇੱਕ ਜਿਹੜੀ ਸਲਾਹ ਆ ਜਾਂ ਕਿਹੜੀ ਦਵਾਈ ਉਹਦੇ ਤੇ ਸਪਰੇਅ ਕਰਨੀ ਆ ਜਾਂ ਕਿਹੜੀ ਖਾਦ ਕਦੋਂ ਪਾਉਣੀ ਆ, ਉਹਦਾ ਵੀ ਅਸੀਂ ਜਿਹੜਾ ਹੈਗਾ ਆ ਸਹਿਯੋਗ ਕਰਾਂਗੇ। ਮੈਂ ਆਪਣੇ ਗਰੁੱਪ ਵੱਲੋਂ ਬਾਬਾ ਜੀ ਰਣਧੀਰ ਸਿੰਘ ਹੋਣਾਂ ਦਾ ਬਹੁਤ ਧੰਨਵਾਦੀ ਆ। ਅੱਜ ਉਹਨਾਂ ਨੇ ਉਹ ਜਿਹੜੀ ਸਭ ਤੋਂ ਵੱਡਾ ਖਰਚਾ ਆ, ਕੋਈ ਤੇਈ ਚੌਵੀ ਲੱਖ ਰੁਪਈਏ ਦਾ ਡੀਜ਼ਲ ਲੱਗਣਾ ਜਿਹੜਾ ਬਾਰਾਂ ਸੌ ਏਕੜ 'ਚ, ਉਹਦੇ ਵਿੱਚ ਆਪਣੇ ਵੱਲੋਂ ਇਹਨਾਂ ਦੀ ਅਗਵਾਈ 'ਚ ਸੰਗਤ ਆਈ ਆ ਪਿੰਡ ਖਡਿਆਲਾ ਸੈਣੀਆਂ ਤੋਂ ਤੇ ਪਿੰਡ ਢੱਡੇ ਬਾਵਾ ਮੋਹਰ ਸਿੰਘ। ਇਹਨਾਂ ਨੇ ਸਾਨੂੰ ਅੱਜ ਦੋ ਲੱਖ ਇਕਹੱਤਰ ਸੌ ਰੁਪਈਆ ਜਿਹੜਾ ਆ ਉਹ ਡੀਜ਼ਲ ਖਰਚੇ ਲਈ ਸਾਡੇ ਗਰੁੱਪ ਦੇ ਸਪੁਰਦ ਕੀਤਾ ਆ। ਅਸੀਂ ਬਾਬਾ ਜੀ ਦੇ ਤੇ ਇਹਨਾਂ ਦੀ ਸੰਗਤ ਦੇ ਵੀ ਧੰਨਵਾਦੀ ਆ ਤੇ ਇਸ ਗੱਲ ਦਾ ਵੀ ਯਕੀਨ ਦਿਵਾਉਂਦੇ ਆ ਵੀ ਇਹ ਜਿਹੜਾ ਇਲਾਕਾ ਵਾ ਇੱਧਰ ਦੀ ਸੰਗ ਲੰਘ ਕੇ ਜਾਂਦਾ ਆ, ਬਾਬਾ ਜੀ ਦੇ ਚਰਨ ਵੀ ਇਸ ਧਰਤੀ ਤੇ ਪੈਂਦੇ ਨੇ। ਇਹਨੂੰ ਬੜੇ ਵਧੀਆ ਤਰੀਕੇ ਨਾਲ ਬਾਬਾ ਨਾਨਕ ਕਿਰਪਾ ਕਰਕੇ ਸਾਡੇ ਕੋਲ ਸੇਵਾ ਲੈ ਲੇ। ਇਹ ਜਿਹੜਾ ਇੱਕ ਰੁਪਈਆ ਇਹਨੂੰ ਅਸੀਂ ਤਿੰਨ ਰੁਪਈਏ ਕਰਕੇ ਲਾਈਏ, ਇਹੋ ਸਾਡੀ ਕੋਸ਼ਿਸ਼ ਰਹੇਗੀ। ਮੈਂ ਇੱਕ ਵਾਰ ਫਿਰ ਤੋਂ ਸਾਡਾ ਜਿਹੜਾ ਗਰੁੱਪ ਹੈ ਯੰਗ ਇਨੋਵੇਟਿਵ ਫਾਰਮਰ ਗਰੁੱਪ, ਉਹਦੇ ਸਾਰੇ ਮੈਂਬਰਾਂ ਵੱਲੋਂ ਤੇ ਜਿਹੜੇ ਵੀ ਬੰਦੇ ਰਾਹਤ ਕਾਰਜਾਂ 'ਚ ਲੱਗੇ ਆ ਬਾਬਾ ਜੀ ਦਾ, ਜਥੇਦਾਰ ਰਣਧੀਰ ਸਿੰਘ ਤੇ ਜਿੰਨੀ ਉਹਨਾਂ ਦੇ ਨਾਲ ਸੰਗਤ ਆਈ ਇਹਨਾਂ ਦੋਨਾਂ ਪਿੰਡਾਂ ਦੀ, ਖਡਿਆਲਾ ਸੈਣੀਆਂ ਤੇ ਢੱਡੇ ਬਾਬਾ ਮੋਹਰ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਹਾਰਾਜ ਚੜ੍ਹਦੀ ਕਲਾ ਕਰੇ ਇਹਨਾਂ ਦੀ ਵੀ, ਇਹਨਾਂ ਵਰਗਿਆਂ ਦੇ ਸਹਿਯੋਗ ਨਾਲ ਹੀ ਜੇ ਕਿਰਪਾ ਹੋਈ ਤੇ ਅਸੀਂ ਚਾਰ ਤੋਂ ਵੀ ਤਾਂ ਟੱਪ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰੂ ਘਰ ਦਾ ਕੂਕਰ, ਚੌਕੀਦਾਰ, ਕੁਛ ਹੀ ਸੇਵਾ ਲੈ ਕੇ ਜੋ ਹੜ੍ਹ ਪੀੜਤਾਂ ਦੇ ਲਈ ਦੇ ਲਈ ਡੇਰਾ ਬਾਬਾ ਨਾਨਕ ਦੇ ਲਾਗੇ ਜੋ ਪਿੰਡ ਨੇ, ਦਬੁਰਜੀ ਹੋਇਆ, ਗਨੀ ਨਬੀ ਨਬੀਪੁਰ ਹੋਇਆ, ਇਹਨਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਹੋਈ ਹੈ। ਦਾਸ ਪਹਿਲੋਂ ਵੀ ਦੇਖ ਕੇ ਗਿਆ। ਇੱਥੇ ਜੋ ਇੱਕ ਸੁਸਾਇਟੀ ਬਣੀ ਹੋਈ ਹੈ, ਜੋ ਪੰਜ ਪਿੰਡ ਇਹਨਾਂ ਨੇ ਗੋਦ ਲਏ ਨੇ, ਉਹਨਾਂ ਨੂੰ ਅਸੀਂ ਇਹ ਸੇਵਾ ਜਿਹੜੀ ਤੁਸੀਂ ਇਹ ਭੇਟ ਕਰ ਰਹੇ ਹਾਂ ਤੇ ਪੂਰੀ ਸਾਨੂੰ ਆਸ ਹੈ ਕਿ ਬੜੀ ਪਾਰਦਰਸ਼ੀ ਦੇ ਨਾਲ ਇਹ ਸੇਵਾ ਜਿਹੜੀ ਆ ਇਹ ਨਿਭਾਉਣਗੇ। ਪਿੰਡ ਖਡਿਆਲਾ ਸੈਣੀਆਂ ਤੇ ਢੱਡੇ ਬਾਬਾ ਮੋਹਰ ਸਿੰਘ ਵੱਲੋਂ ਇਹ ਸੇਵਾ ਦਿੱਤੀ ਗਈ ਹੈ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸੰਗਤਾਂ ਦਾ ਸਹਿਯੋਗ ਬਣਿਆ ਰਹੇ ਤਾਂ ਅਸੀਂ ਇਹਨਾਂ ਦੀ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਫੋਟੋ ਖਿੱਚ ਲਈ ਗਰੁੱਪ ਫੋਟੋ ਫੋਟੋ ਖਿੱਚ ਲਈ। ਉੱਠ ਜਾਓ ਸਾਰੇ, ਉੱਠ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ, ਆਪਾਂ ਖੜੇ ਹਾਂ ਪਿੰਡ ਰਣਸੀਂਹ ਕੇ ਤੱਲਾ ਦੇ ਵਿੱਚ। ਸਤਾਈ ਅਗਸਤ ਤੋਂ ਇਸ ਇਲਾਕੇ ਦੇ ਵਿੱਚ ਪਾਣੀ ਦਾ ਕਹਿਰ ਵਾਪਰਿਆ ਸੀਗਾ, ਇੱਕ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ। ਬੜਾ ਵੱਡਾ ਸੰਤਾਪ ਇਹਨਾਂ ਪਿੰਡਾਂ ਨੇ ਝੱਲਿਆ ਔਰ ਸਤਾਈ ਅਗਸਤ ਤੋਂ ਸਾਡਾ ਗਰੁੱਪ ਜਿਹੜਾ ਆ, ਯੰਗ ਇਨੋਵੇਟਿਵ ਫਾਰਮਰ ਗਰੁੱਪ, ਸਰਦਾਰ ਕਾਹਨ ਸਿੰਘ ਪੰਨੂ ਦੀ ਅਗਵਾਈ ਦੇ ਵਿੱਚ ਇਸ ਇਲਾਕੇ ਦੇ ਵਿੱਚ ਸਰਗਰਮ ਹੋ ਗਿਆ ਸੀ। ਸਾਨੂੰ ਬੜੀ ਖੁਸ਼ੀ, ਬੜਾ ਮਾਣ ਆ ਕਿ ਇਸ ਇਲਾਕੇ ਦੇ ਵਿੱਚੋਂ ਯਾਤਰਾ ਲੰਘਦੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਚੋਲਾ ਸਾਹਿਬ ਦੀ, ਤੇ ਉਹਨਾਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਸਾਡੇ ਬਾਬਾ ਜੀ ਰਣਧੀਰ ਸਿੰਘ ਜੀ ਖਡਿਆਲਾ ਸੈਣੀ ਵਾਲੇ, ਇਹ ਸਾਡੇ ਕੋਲ ਦੂਜੇ ਤੀਜੇ ਦਿਨ ਹੀ ਰਸਦ ਸਮੱਗਰੀ ਲੈ ਕੇ ਪਹੁੰਚ ਗਏ। ਜਦੋਂ ਇਹਨਾਂ ਨੇ ਸਾਰਾ ਇਲਾਕਾ ਜਦੋਂ ਝੀਲਨੁਮਾ ਦੇਖਿਆ, ਉਹਨਾਂ ਦਿਨਾਂ ਦੇ ਵਿੱਚ ਇੱਕ ਜਵਾਨ ਇੱਥੇ ਡੁੱਬਿਆ ਵੀ, ਜਿਹਦੀ ਕੱਲ੍ਹ ਮ੍ਰਿਤਕ ਦੇਹ ਮਿਲੀ ਹੈ ਇੰਨੇ ਲੰਮੇ ਸਮੇਂ ਬਾਅਦ। ਤੇ ਬਾਬਾ ਜੀ ਨੇ ਵੀ ਫੈਸਲਾ ਕਰ ਲਿਆ, ਅਸੀਂ ਵੀ ਫੈਸਲਾ ਕਰ ਲਿਆ ਇਹਨਾਂ ਦੀ ਅਗਵਾਈ ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਕੋਈ ਬਹੁਤ ਛੋਟੀ ਜ਼ਿਮੀਂਦਾਰੀ ਆ, ਕੋਈ ਵੱਡੀ ਮਸ਼ੀਨਰੀ ਨਹੀਂ ਹੈਗੀ। ਸਾਡੀ ਉਸ ਚੀਜ਼ 'ਚ ਮਹਾਰਤ ਸੀਗੀ ਤੇ ਅਸੀਂ ਪੰਨੂ ਸਾਹਿਬ ਨੇ ਕਹਿਤਾ ਵੀ ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਕਣਕ ਬਿਜਾਈ ਦਾ ਜਿਹੜਾ ਹੈਗਾ ਆ ਉਹ ਮਿਸ਼ਨ ਤੁਸੀਂ ਕਰਨਾ, ਔਰ ਉਸੇ ਤਹਿਤ ਪਿਛਲੇ ਪੰਜਾਂ ਕੁ ਦਿਨਾਂ ਤੋਂ ਆਪਾਂ ਉਹ ਜਿਹੜੀਆਂ ਇੱਥੋਂ ਦੀਆਂ ਬਰਬਾਦ ਹੋਈਆਂ ਫਸਲਾਂ ਆ, ਜ਼ਮੀਨਾਂ ਆ, ਉਹਨਾਂ ਨੂੰ ਆਪਾਂ ਕਣਕ ਬਿਜਾਈ ਲਈ ਤਿਆਰ ਕਰਨ ਦਾ ਯਤਨ ਕਰ ਰਹੇ ਆ ਸਾਰੀ ਸੰਗਤ ਦੇ ਸਹਿਯੋਗ ਨਾਲ। ਔਰ ਇਹਨਾਂ ਸਾਰੇ ਪਿੰਡਾਂ ਤੋਂ ਬੜੇ, ਮੈਂ ਕਹਾਂਗਾ ਵੀ ਬੜੇ ਚੰਗੇ, ਸਿਆਣੇ, ਸਦਬੁੱਧੀ ਵਾਲੇ, ਸੂਝਵਾਨ ਲੋਕ ਨੇ ਜਿਹੜਾ ਸਾਡਾ ਸਹਿਯੋਗ ਕਰ ਰਹੇ ਆ। ਉਹਨਾਂ ਯਤਨਾਂ ਨੂੰ ਹੋਰ ਵੱਡਾ ਹੁਲਾਰਾ ਦੇਣ ਲਈ ਤੇ ਇੱਕ ਵਾਰੀ ਫਿਰ ਸਾਡੀ ਪਿੱਠ ਥਾਪੜਨ ਵਾਸਤੇ ਬਾਬਾ ਜੀ ਰਣਧੀਰ ਸਿੰਘ ਹੁਣੀ ਦੂਜੀ ਵਾਰੀ ਆ ਗਏ ਨੇ ਇੱਥੇ। ਉਹਨਾਂ ਦੇ ਨਾਲ ਸੰਗਤ ਆਈ ਆ ਪਿੰਡ ਢੱਡੇ ਬਾਬਾ ਮੋਹਰ ਸਿੰਘ ਤੇ ਖਡਿਆਲਾ ਸੈਣੀਆਂ ਤੋਂ। ਇਹਨਾਂ ਨੇ ਅੱਜ ਇਹ ਜਿਹੜਾ ਇੱਕ ਅਸੀਂ ਬਾਰਾਂ ਸੌ ਏਕੜ ਦਾ ਮਿਸ਼ਨ ਆਰੰਭਿਆ ਸੀ, ਉਹ ਮੋਟੇ ਤੌਰ ਤੇ ਆਪ ਹੀ ਇਹਨਾਂ ਨੇ ਅੰਦਾਜ਼ਾ ਲਾਇਆ ਵੀ ਇਹਨਾਂ ਨੂੰ ਤੇਈ ਚੌਵੀ ਲੱਖ ਰੁਪਏ ਦਾ ਡੀਜ਼ਲ ਚਾਹੀਦਾ ਹੋਊਗੀ, ਤੇ ਬਾਬਾ ਜੀ ਉਹਨਾਂ ਨੇ ਅੱਜ ਉਹ ਜਿਹੜੇ ਆਪਾਂ ਕਾਰਜ ਕਰ ਰਹੇ ਆ ਉਹਨਾਂ ਵਾਸਤੇ ਦੋ ਲੱਖ ਤੇ ਇਕਹੱਤਰ ਸੌ ਰੁਪਏ ਦੀ ਡੀਜ਼ਲ ਸੇਵਾ ਸਾਨੂੰ ਦਿੱਤੀ ਆ। ਔਰ ਰਣਸੀਂਹ ਕੇ ਤੱਲੇ ਦੀ ਸੰਗਤ ਜਿਹੜੀ ਆ ਉਹਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਇਆਂ ਦਾ ਇੰਨਾ ਸਤਿਕਾਰ ਕੀਤਾ। ਔਰ ਅੱਗੋਂ ਇਸ ਤੋਂ ਨੇ ਬਰਿਆਰ, ਰਾਮਪੁਰ, ਨਵੀਂ ਨਗਰ ਤੇ ਦਬੁਰਜੀ ਵੱਲ ਵੀ ਜਾਣਾ। ਸੋ ਇਹ ਜਿਹੜਾ ਤਕਰੀਬਨ ਸਾਡੇ ਐਸੀ ਮਾਨਯੋਗ ਬਾਜਵਾ ਸਾਹਿਬ ਨੇ ਅੰਦਾਜ਼ਾ ਲਾਇਆ ਵੀ ਭਈ ਕਹਿ ਤੇ ਦਿੱਤਾ ਇਹ ਸੱਤਰ ਪਚੱਤਰ ਲੱਖ ਦਾ ਕੰਮ ਹੈ। ਸੋ ਵਧੀਆ ਤਰੀਕੇ ਨਾਲ ਵਧੀਆ ਸੀਡ, ਵਧੀਆ ਖਾਦ, ਵਧੀਆ ਦਵਾਈ ਤੇ ਵਧੀਆ ਖੇਤੀ ਤਕਨੀਕ ਵਰਤ ਕੇ ਨਾ ਸਿਰਫ ਤੁਹਾਡੀ ਕਣਕ ਬੀਜਣੀ ਆ, ਕਿਉਂਕਿ ਅਸੀਂ ਲੋਕਲ ਆ ਤੇ ਜਿਹੜੀ ਸਾਡੀ ਚੌਦਾਂ ਪੰਦਰਾਂ ਸਾਲ ਦੀ ਮੁਹਾਰਤ ਆ, ਅਸੀਂ ਤੁਹਾਡੇ ਨਾਲ ਡਟੇ ਰਹਿਣ ਦਾ ਫੈਸਲਾ ਲੈ ਲਿਆ। ਜੇ ਮਹਾਰਾਜ ਨੇ ਚਾਹਿਆ ਤੇ ਕਣਕ ਨਿਸਰਨ ਤੱਕ ਤੁਹਾਡੇ ਤੁਹਾਡੇ ਨਾਲ ਰਵਾਂਗੇ। ਤੁਹਾਨੂੰ ਜੋ ਅਸੀਂ ਪੰਦਰਾਂ ਸਾਲ ਚ ਸਿੱਖਿਆ ਉਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਮੈਂ ਆਪਣੇ ਗਰੁੱਪ ਵੱਲੋਂ, ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਬਾਬਾ ਜੀ ਰਣਧੀਰ ਸਿੰਘ, ਪਿੰਡ ਖਡਿਆਲਾ ਸੈਣੀਆਂ, ਪਿੰਡ ਢੱਡੇ ਬਾਬਾ ਮਿਹਰ ਸਿੰਘ ਦੀ ਜਿਹੜੀ ਸੰਗਤ ਉਹਨਾਂ ਨਾਲ ਆਈ ਆ, ਜਿਨ੍ਹਾਂ ਨੇ ਡੀਜ਼ਲ ਸੇਵਾ ਸਾਨੂੰ ਦਿੱਤੀ ਆ ਤੇ ਨਾਲ ਥਾਪੜਾ ਵੀ ਦਿੱਤਾ ਕਿ ਤਗੜੇ ਹੋਏ ਤੈਨੂੰ ਤਰੀਕੇਬੱਧ ਕੰਮ ਨਾ ਕਰਨਾ, ਕਿਉਂਕਿ ਇਹ ਇਲਾਕਾ ਗੁਰੂ ਮਹਾਰਾਜ ਦਾ ਵਰਸਾਇਆ ਹੋਇਆ। ਜਦੋਂ ਇੱਥੋਂ ਸੰਗ ਲੰਘ ਕੇ ਜਾਂਦਾ ਤੇ ਇੰਨੀ ਸੰਗਤ ਦੇ ਚਰਨ ਪਏ ਆ ਤੇ ਕੋਈ ਗੱਲ ਨਹੀਂ, ਇੱਥੇ ਨੁਕਸਾਨ ਕੀ ਹੋਣਾ, ਅਸੀਂ ਬੜੀ ਛੇਤੀ ਰਿਕਵਰ ਕਰ ਲਾਂਗੇ। ਲੋੜ ਸਿਰਫ ਇਕੱਠੇ ਹੋਣ ਦੀ ਆ। ਆਪਾਂ ਸਾਰੀਆਂ ਗੱਲਾਂ ਛੱਡ ਕੇ ਨਾ ਇੱਕ ਪਾਸੇ ਪਿੰਡ ਨੂੰ ਅੱਗੇ ਰੱਖੀਏ, ਮਾਨਵਤਾ ਨੂੰ ਅੱਗੇ ਰੱਖੀਏ ਤੇ ਭਾਈਚਾਰੇ ਨੂੰ ਅੱਗੇ ਰੱਖੀਏ। ਮੈਂ ਸਾਰਿਆਂ ਵੱਲੋਂ ਤੁਹਾਡਾ ਵੀ, ਜਿਹੜੇ ਰਣਸੀਂਹ ਕੇ ਤੱਲੇ ਵਾਲੇ ਵੀਰ ਏ, ਜਿੰਨਾ ਇਹਨਾਂ ਨੇ ਹੁਣ ਤੱਕ ਸਹਿਯੋਗ ਦਿੱਤਾ, ਉਹਦੇ ਲਈ ਵੀ ਧੰਨਵਾਦੀ ਹਾਂ। ਅਜੇ ਆਪਾਂ ਪੱਚੀ ਨਵੰਬਰ ਤੱਕ ਤੁਹਾਡੇ ਕੋਲ ਹੀ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ, ਅਸੀਂ ਖੜੇ ਆ ਪਿੰਡ ਬਰਿਆਰ ਵਿਖੇ।
ਅ, ਬੜਾ ਅੱਜ ਵਡਭਾਗਾ ਦਿਨ ਆ। ਪਹਿਲਾਂ ਤਾਂ ਇਲਾਕੇ ਉੱਤੇ ਬਿਪਤਾ ਆਈ ਸਤਾਈ ਅਗਸਤ ਤੋਂ, ਬੜਾ ਤਗੜਾ ਪਾਣੀ ਦਾ ਸੰਤਾਪ ਅਸੀਂ ਭੁਗਤਿਆ ਆ। ਬੜੀ ਮਹਾਰਾਜ ਦੀ ਕਿਰਪਾ ਨਾਲ ਸੰਗਤ ਨੇ ਉਸੇ ਵੇਲੇ ਰਿਸਪੌਂਸ ਕਰਕੇ ਪੰਜਾਬੀਆਂ ਨੇ ਪੰਜਾਬੀਆਂ ਨੂੰ ਬਚਾ ਲਿਆ। ਉਨੱਤੀ ਤਰੀਕ ਨੂੰ ਬਾਬਾ ਜੀ ਸਾਡੇ ਸਰਦਾਰ ਰਣਧੀਰ ਸਿੰਘ ਜੀ ਖਡਿਆਲਾ ਸੈਣੀ ਵਾਲੇ ਆਪਣੀ ਸੰਗਤ ਨਾਲ ਨਬੀ ਨਗਰ 'ਚ ਸਾਡੇ ਕੋਲ ਰਸਦ ਲੈ ਕੇ ਪਹੁੰਚ ਗਏ ਸੀ। ਉਦਣ ਹੀ ਫੈਸਲਾ ਹੋ ਗਿਆ ਸੀ ਵੀ ਇਹਨਾਂ ਪੰਜਾਂ ਪਿੰਡਾਂ 'ਚ ਦਬੁਰਜੀ, ਨਬੀ ਨਗਰ, ਬਰਿਆਰ, ਰਾਮਪੁਰ ਤੇ ਰਣਸੀਂਹ ਕੇ ਤੱਲਾ ਦੇ ਵਿੱਚ ਆਪਾਂ ਕਣਕ ਦੀ ਬਿਜਾਈ ਵੀ ਕਰਨੀ ਹੈ। ਸੋ ਇਹਨਾਂ ਪੰਜਾਂ ਪਿੰਡਾਂ ਦੇ ਸਿਆਣੇ ਤੇ ਸੂਝਵਾਨ ਲੋਕਾਂ ਦੇ ਸਹਿਯੋਗ ਨਾਲ ਆਪਾਂ ਲਿਸਟ ਵੀ ਬਣਾ ਲਈ ਬਾਰਾਂ ਸੌ ਏਕੜ, ਬਾਰਾਂ ਸੌ ਦੋ ਏਕੜ ਬਿਜਾਈ ਦੀ। ਉਹਦੇ ਵਾਸਤੇ ਪਿਛਲੇ ਛੇ ਸੱਤ ਦਿਨ ਤੋਂ ਜਿਹੜੀ ਖੜੀ ਬਰਬਾਦ ਫਸਲ ਆ, ਉਹਨੂੰ ਲਗਾਤਾਰ ਪੈਲੀ 'ਚ ਮਿਲਾਉਣ ਲਈ ਜਾਂ ਉਹਨੂੰ ਬੇਲ ਆਊਟ ਕਰਨ ਲਈ ਯਤਨ ਜਾਰੀ ਨੇ। ਉਹ ਇੱਕ ਬੜੀ ਵੱਡੀ ਡੀਜ਼ਲ ਦੀ ਸੇਵਾ ਸੀ। ਇੱਕ ਵਾਰ ਫਿਰ ਤੋਂ ਸਾਡੇ ਕੋਲ ਬਾਬਾ ਰਣਧੀਰ ਸਿੰਘ ਜੀ ਪਿੰਡ ਖਡਿਆਲਾ ਸੈਣੀਆਂ ਦੀ ਸੰਗਤ ਤੇ ਨਾਲ ਇਹਨਾਂ ਦੇ ਸੀਗੇ ਬਾਬਾ ਢੱਡੇ ਬਾਬਾ ਮਿਹਰ ਸਿੰਘ, ਉਹਨਾਂ ਵੱਲੋਂ ਮੋਹਰ ਸਿੰਘ ਜੀ, ਉਹਨਾਂ ਵੱਲੋਂ ਸੰਗਤ ਆਈ ਤੇ ਬਾਬਾ ਜੀ ਨੇ ਸਾਨੂੰ ਦੋ ਲੱਖ ਤੇ ਇਕਹੱਤਰ ਸੌ ਰੁਪਈਏ ਦਾ ਜਿਹੜਾ ਡੀਜ਼ਲ ਦਾ ਖਰਚਾ ਸੀ, ਸੇਵਾ ਉਹ ਉਹ ਸਾਨੂੰ ਸੌਂਪੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਨੂੰ। ਉਹਦੇ ਨਾਲ ਹੀ ਨੂਰਮਹਿਲ ਤੋਂ ਸਾਡੇ ਗਰੁੱਪ ਦਾ ਮਾਣਮੱਤਾ ਮੈਂਬਰ ਹੈ ਗੁਰਬਖਸ਼ ਸਿੰਘ ਕੁਦਾਲਾ ਤੇ ਨਾਲ ਹੀ ਉਹਨਾਂ ਦੇ ਸਾਡੇ ਬਜ਼ੁਰਗ ਚਾਚਾ ਜੀ ਸਰਦਾਰ ਮੋਹਨ ਸਿੰਘ, ਇਹ ਚੇਚਾ ਇੰਗਲੈਂਡ ਤੋਂ ਆਏ ਨੇ ਤੇ ਇਹਨਾਂ ਨੇ ਵੀ ਗੁਰਬਖਸ਼ ਦੇ ਰਾਹੀਂ ਸਾਡੇ ਗਰੁੱਪ ਦੀਆਂ ਗਤੀਵਿਧੀਆਂ ਵੇਖੀਆਂ। ਇਹ ਉਧਰ ਅੱਗੋਂ ਬਾਰਡਰ ਵੀ ਦੇਖ ਆਏ ਆ, ਆਪਣੇ ਡੇਰਾ ਸਾਹਿਬ ਦਰਸ਼ਨ ਵੀ ਕਰ ਰਹੇ ਨੇ। ਹੁਣ ਇਹਨਾਂ ਵਾਪਸੀ ਕਰਨੀ ਸੀ, ਸਾਡੇ ਨਾਲ ਦੋ ਪਿੰਡਾਂ ਦੀ ਪਰਿਕਰਮਾ ਕਰ ਲਈ ਇਹਨਾਂ ਨੇ, ਰਣਸੀਂਹ ਕੇ ਤੱਲਾ ਦੀ ਤੇ ਬਰਿਆਰ ਦੀ। ਪਚਾਸੀ ਹਜ਼ਾਰ ਰੁਪਈਆ ਇਹ ਜਿਹੜੀ ਸੰਗਤ ਆ ਪਿੰਡ ਕੰਦੋਲੇ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ, ਉਹਨਾਂ ਨੇ ਵੀ ਸਾਨੂੰ ਡੀਜ਼ਲ ਵਾਸਤੇ ਦਿੱਤਾ। ਅਸੀਂ ਆਪਣੇ ਗਰੁੱਪ ਵੱਲੋਂ, ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ, ਜਿਹਦੀ ਸਰਪ੍ਰਸਤੀ ਸਾਡੇ ਬੜੇ ਮਾਣਯੋਗ ਸਰਦਾਰ ਕਾਹਨ ਸਿੰਘ ਪੰਨੂ ਕਰ ਰਹੇ ਆ, ਬੜੇ ਬੜੇ ਸਿਆਣੇ ਲੋਕ ਐ, ਐਸਸੀ ਬਾਜਵਾ ਸਾਹਿਬ ਵਰਗੇ ਬੜੇ ਸੂਝਵਾਨ ਬੰਦੇ, ਸਾਡੇ ਜੇਈ ਸਾਹਿਬ ਸੁਖਵਿੰਦਰ ਸਿੰਘ ਹੁਣੀ ਸਾਡੇ ਨਾਲ ਖੜੇ ਆ। ਉਹਦੇ ਤੋਂ ਵੀ ਜਿਹੜੇ ਪੰਜਾਂ ਪਿੰਡਾਂ ਦੇ ਜਿਹੜੇ ਅਹ, ਸਿਆਣੇ ਲੋਕ ਆ, ਉਹ ਵੀ ਨਾਲ ਖੜੇ ਆ। ਮਹਾਰਾਜ ਕਿਰਪਾ ਕਰੇ, ਆਪਾਂ ਇਹ ਜਿਹੜਾ ਮਿਸ਼ਨ ਉਲੀਕਿਆ ਹੈ, ਇਹਨੂੰ ਬੜੇ ਵਧੀਆ ਤਰੀਕੇ ਤੇ ਸਲੀਕੇ ਨਾਲ ਕਣਕ ਬਿਜਾਈ ਕਰਕੇ ਤੁਹਾਡੇ ਲੋਕਾਂ ਦੇ ਸਪੁਰਦ ਕਰੀਏ। ਅਸੀਂ ਫਿਰ ਵੀ ਲੰਬੇ ਸਮੇਂ ਤੱਕ ਤੁਹਾਡੇ ਨਾਲ ਰਹਿਣਾ ਚਾਹਾਂਗੇ। ਮਹਾਰਾਜ ਕਿਰਪਾ ਕਰਿਓ। ਤਕਰੀਬਨ ਕਾਰ ਸੇਵਾ ਅਗਵਾਨ ਜਿਹੜੀ ਆ, ਉਹਨਾਂ ਦਾ ਵੀ ਪੱਚੀ ਸੌ ਏਕੜ ਦਾ ਜਿਹੜਾ ਟੀਚਾ ਆ, ਉਹ ਵੀ ਅਸੀਂ ਬਿਜਾਈ ਕਰਨਾ ਵਾ। ਮੈਂ ਆਪਣੇ ਗਰੁੱਪ ਵੱਲੋਂ ਫਿਰ ਤੋਂ ਬਾਬਾ ਜੀ ਦਾ ਵੀ ਤੇ ਪਿੰਡ ਕੰਦੋਲਾ ਦੀ ਸੰਗਤ ਦਾ, ਸਰਦਾਰ ਮੋਹਨ ਸਿੰਘ ਸਾਡਾ ਵੀਰ, ਸਾਡਾ ਗੁਰਬਖਸ਼, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਮਹਾਰਾਜ ਇਹਨਾਂ ਦੇ ਵਿੱਚ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ,
ਬੋਲੇ ਸੋ ਨਿਹਾਲ।